ਬੜਾ ਨਾਰਾ ਹੜਾ ਹੰਪੜਾ ਨਾਰਾ ਆੜਾ ਅਖੜਾ ਅਚਾਰ ਆੜਾ ਆਖੜਾ ਅਚਾਰ ਆੜਾ ਨਾ ਦੇਤੀਏ ਛੇ ਚੰਦਤੀਏ ਨੋ ਚਾਤੀਏ 12 ਪੰਜਤੀਏ 15 ਆ ਖੇਤੀਆ ਦੌੜਿਆ ਦੁਰੀਆ ਦੇ ਦੇ ਚਿਰਿਆ ਮਤਿਆ ਖੇਤੀਆ ਦੌੜਿਆ ਦੁਰੀਆ ਤੇਓ ਏ ਕਰੇਡ ਵਿੱਚ ਹੋਣਾ ਪਾਸ ਆਮ ਨਾਮ ਤੋਂ ਬੜਨਾ ਖਾਸ ਆਮ ਨਾਮ ਤੋਂ ਬੜਨਾ ਖਾਸ ਤੈਨ ਅੱਖਰ ਜੋ ਤੇ ਚ ਪੈਂਦੀ ਉਹਨਾਂ ਨੂੰ ਦਤੇ ਅੱਖਰ ਕਹਿੰਦੇ ਤੈਨ ਅੱਖਰ ਜੋ ਪੈ ਚ ਪੈਂਦੇ ਉਹ ਤਾਂ ਕਿਹੜੇ ਅਵਾਰਡ ਹੁਣ ਤਾਂ حاصل ਕਰ ਚੁੱਕੇ ਉਹ ਬੜੇ ਮੇਰਾ ਨਾਮ ਕਰਮਜੀਤ ਸਿੰਘ ਗਰੇਵਾਲ ਮੈਂ ਪੰਜਾਬੀ ਮਾਸਟਰ ਵਜੋਂ ਸਰਕਾਰੀ ਹਾਈ ਸਕੂਲ ਖੇੜੀ ਛਮੇੜੀ ਲੁਧਿਆਣਾ ਵਿਖੇ ਸੇਵਾ ਨਿਭਾ ਰਿਹਾ ਜੀ ਮੈਨੂੰ ਇਸ ਤੋਂ ਪਹਿਲਾਂ ਰਾਸ਼ਟਰੀ ਅਧਿਆਪਕ ਪੁਰਸਕਾਰ ਸਟੇਟ ਅਵਾਰਡ ਤੇ ਹੁਣ ਇਹ ਪੰਜਾਬੀ ਭਾਸ਼ਾ ਰਤਨ ਅਵਾਰਡ ਮਿਲਿਆ ਤੇ ਇਸ ਤੋਂ ਪਹਿਲਾਂ ਮੇਰੀ ਪਹਿਲੀ ਕਿਤਾਬ ਸੀ ਕਿ ਬੱਚਿਆਂ ਦੇ ਗੀਤਾਂ ਦੀ ਜਿਸ ਨੂੰ ਸਰਬੋਤਮ ਬਾਲ ਪੁਸਤਕ ਪੁਰਸਕਾਰ ਮਿਲਿਆ ਸੀ ਇੱਕ ਅਸੀਂ ਪੰਜਾਬੀ ਬਾਰਨ ਵਾਲਾ ਦੇ ਲਈ ਵੀਡੀਓ ਬਣਾਈ ਸੀ ਉਸ ਤੇ ਸਾਨੂੰ ਅਮਰੀਕਨ ਇੰਡੀਆ ਫਾਊਂਡੇਸ਼ਨ ਟਰਸਟ ਵੱਲੋਂ 35000 ਰੁਪਏ ਦਾ ਇਨਾਮ ਮਿਲਿਆ ਸੀ ਇਸ ਤੋਂ ਬਿਨਾ ਅਸੀਂ ਬਹੁਤ ਸਾਰੇ ਇਸ ਤਰ੍ਹਾਂ ਦੇ ਬੱਚਿਆਂ ਲਈ ਗੀਤ ਬਣਾਏ ਨੇ ਵੀਡੀਓ ਬਣਾਏ ਨੇ ਜਿਨ੍ਹਾਂ ਤੇ ਸਾਨੂੰ ਕਾਫੀ ਸਾਰੇ ਸਟੇਟ ਪੱਧਰੀ ਤੇ ਇਸ ਤੋਂ ਬਿਨਾ ਨੈਸ਼ਨਲ ਪੱਧਰ ਦੇ ਸਾਨੂੰ ਇਨਾਮ ਮਿਲੇ ਨਹੀਂ ਸੀ ਸਭ ਤੋਂ ਪਹਿਲਾਂ ਕਿਸੇ ਮੋਹਰਨੀ ਦੇ ਢੰਗ ਨਾਲ ਪੰਜਾਬੀ ਭਾਸ਼ਾ ਜਿਹੜੀ ਬੱਚਿਆਂ ਨੂੰ ਸਿਖਾਣੀ ਸ਼ੁਰੂ ਕੀਤੀ ਤੇ ਹੁਣ ਕਿੰਨਾ ਕੇਸ ਦਾ ਜਿਹੜਾ ਫਾਇਦਾ ਬੱਚੇ ਨੂੰ ਪਹਿਲਾਂ ਮੈਂ ਪ੍ਰਾਇਮਰੀ ਸਿੱਖਿਆ ਵਿਭਾਗ ਦੇ ਵਿੱਚ ਸੇਵਾ ਨਿਭਾਉਂਦਾ ਸੀ ਜੀ ਉਸ ਵੇਲੇ ਤੋਂ ਹੀ ਮੈਂ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਪੜਾ ਰਿਆ ਤੇ ਇਸ ਤੋਂ ਬਾਅਦ ਹੁਣ ਮੈਂ ਹਾਈ ਵਿਭਾਗ ਦੇ ਵਿੱਚ ਹਾਈ ਸਕੂਲ ਦੇ ਵਿੱਚ ਆ ਤੇ ਉੱਥੇ ਬੱਚਿਆਂ ਨੂੰ ਮੈਂ ਦੇਖਿਆ ਇੱਥੇ ਆ ਕੇ ਕਿ ਬੱਚਿਆਂ ਨੂੰ ਵਿਆਕਰਨ ਔਖੀ ਲੱਗਦੀ ਆ ਅਸੀਂ ਪੰਜਾਬੀ ਵਿਆਕਰਨ ਸਿਖਾਉਣ ਲਈ ਜਾਂ ਸਾਡੇ ਪੰਜਾਬੀ ਵਿਸ਼ੇ ਦੇ ਵਿੱਚ ਲੇਖ ਨੇ ਤੇ ਪੰਜਾਬੀ ਵਿਸ਼ੇ ਦੇ ਵਿੱਚ ਹੋਰ ਇਸ ਤਰ੍ਹਾਂ ਦੇ ਜਿਹੜੇ ਸਾਨੂੰ ਲੱਗਦਾ ਹੈ ਬੱਚੇ ਥੋੜਾ ਜਿਹਾ ਔਖਾ ਸਮਝਦੇ ਆ ਤਾਂ ਉਹਨਾਂ ਨੂੰ ਮੈਂ ਗੀਤ ਦੇ ਰੂਪ ਵਿੱਚ ਲਿਖ ਲੈਣਾ ਤੇ ਬੱਚਿਆਂ ਨੂੰ ਗੀਤ ਦੇ ਰੂਪ ਵਿੱਚ ਲਿਖ ਕੇ ਬੱਚੇ ਜਦੋਂ ਮੇਰੇ ਨਾਲ ਗਾਉਂਦੇ ਆ ਤਾਂ ਉਹਨਾਂ ਨੂੰ ਸੌਖਾ ਆ ਜਾਂਦਾ ਜੀ ਸਰ ਸੋਸ਼ਲ ਮੀਡੀਆ ਦਾ ਕਿੰਨਾ ਇਸਤੇਮਾਲ ਕਰਦੇ ਹੋ ਤੇ ਕਿੰਨੇ ਕੁ ਤੁਹਾਡੇ ਫੋਲੋਅਰ ਨੇ ਕਿੰਨਾ ਵੀ ਜਿਹੜੇ ਤੁਹਾਡੇ ਵੀਡੀਓ ਵੇਖਦੇ ਆ ਤੇ ਕਿੰਨੇ ਕੁ ਲੋਕ ਪੰਜਾਬੀ ਸੁਣਦੇ ਜੀ ਸੋਸ਼ਲ ਮੀਡੀਆ ਤੇ ਹੀ ਸਾਡੀਆਂ ਹੁਣ ਤੱਕ 73-74 ਲੱਖ ਦੇ ਕਰੀਬ ਆ ਜਿਹੜੇ ਵਿਊ YouTube ਤੇ ਇਕੱਲੇ ਨੇ ਬਾਕੀ Facebook ਤੇ ਹੋਰ ਸੋਸ਼ਲ ਸਾਈਟਾਂ ਤੇ ਅ ਰੇ ਸਾਡੇ ਵੀਡੀਓ ਜਦੋਂ ਵੱਖ-ਵੱਖ ਸਕੂਲਾਂ ਦੇ ਅਧਿਆਪਕ ਉਹਨਾਂ ਵੀਡੀਓ ਦੀ ਵਰਤੋਂ ਕਰਦੇ ਆ ਬੱਚਿਆਂ ਨੂੰ ਪੜ੍ਹਾਉਂਦੇ ਹੋਏ ਵੀਡੀਓ ਦਿਖਾਉਂਦੇ ਆ ਸਾਨੂੰ ਵੀਡੀਓ ਭੇਜਦੇ ਆ ਸਾਡੀ ਮੈ ਸੰਧ ਹੁਣ ਇੱਕ ਵੱਖਰੀ ਫੀਡਬੈਕ ਤੇ ਵੱਖਰੀ ਪ੍ਰਾਪਤੀ ਆ ਸੋ ਜੇ ਇਸ ਤਰ੍ਹਾਂ ਸਾਡੇ 25000 ਦੇ ਕਰੀਬ ਸਬਸਕ੍ਰਾਈਬਰ ਨੇ YouTube ਦੇ ਉੱਤੇ ਤੇ ਵੱਖ-ਵੱਖ ਥਾਵਾਂ ਤੇ ਜਿਹੜੇ ਸਾਡੇ ਵੀਡੀਓ ਨੇ ਉਹ ਲੱਖਾਂ ਕਰੋੜਾਂ ਦੀ ਗਿਣਤੀ ਦੇ ਵਿੱਚ ਆ ਜਿਹੜੇ ਉਹ ਦੇਖੇ ਜਾਂਦੇ ਆ ਜੀ ਸਰ ਜਿਸ ਤਰ੍ਹਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਬਹੁਤ سارے ਪ੍ਰਵਾਸੀ ਬੱਚੇ ਵੀ ਪੜ੍ਹਦੇ ਆ ਸੋ ਉਹਨਾਂ ਨੂੰ ਕਿੱਦਾਂ ਫਿਰ ਸਿਖਾਉਣਿਓ ਪੰਜਾਬੀ ਕਿਉਂਕਿ ਉਹਨਾਂ ਨੂੰ ਵੀ ਪਹਿਲੀ ਕਲਾਸ ਤੋਂ ਕਿੰਨੀ ਪੰਜਾਬੀ ਨਹੀਂ ਆ ਜੀ ਇਹਨਾਂ ਤੋਂ ੱਖਾਂ ਹੁੰਦਾ ਉਹਨਾਂ ਨੂੰ ਸਿਖਾਉਣਾ ਜਾਂ ਸੋਖੇ ਸਿੱਖ ਜਾਣਾ ਮੇਰਾ ਖਿਆਲ ਆ ਜੀ ਵੀ ਅੱਜ ਦੇ ਸਮੇਂ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਨੇ ਜਦੋਂ ਉਹਨਾਂ ਦੇ ਕੋਲ ਸਾਡੀਆਂ ਵੀਡੀਓ ਜਾਂਦੀਆਂ ਨੇ ਤਾਂ ਕਾਫੀ ਬੱਚੇ ਆ ਜਿਹੜੇ ਜਦੋਂ ਬੱਚੇ ਨੂੰ ਲੱਗਦਾ ਵੀ ਮੇਰੇ ਨਾਲ ਦੇ ਬੱਚੇ ਗਾਉਂਦੇ ਨੇ ਤਾਂ ਉਸ ਵੇਲੇ ਬੱਚਾ ਆਪਣੇ ਆਪ ਉਹਨਾਂ ਦੇ ਨਾਲ ਗਾਉਣ ਲੱਗ ਜਾਂਦਾ ਹੈ। ਕਈ ਵਾਰੀ ਤਾਂ ਇਸ ਤਰ੍ਹਾਂ ਬੱਚਿਆਂ ਦੇ ਅੱਗੇ ਫੋਨ ਆਉਂਦੇ ਹੁੰਦੇ ਸੀ ਜਦੋਂ ਅਸੀਂ ਊੜੇ ਆੜੇ ਦੀ ਲੜੀ ਸ਼ੁਰੂ ਕੀਤੀ ਸੀ ਕਿ ਅਗਲਾ ਅੱਖਰ ਇੱਕ ਦਿਨ ਅਸੀਂ ਵੀਡੀਓ ਪਾਉਣ ਤੋਂ ਲੇਟ ਹੋ ਗਏ ਤੇ ਦਿੱਲੀ ਤੋਂ ਕੁਝ ਬੱਚਿਆਂ ਦੇ ਫੋਨ ਆਏ ਵੀ ਸਾਰਾ ਅਗਲਾ ਅੱਖਰ ਤੁਸੀਂ ਕਦੋਂ ਪਾਉਨੇ ਹੋ? ਇੱਥੋਂ ਸਾਨੂੰ ਇਦਾਂ ਲੱਗਦਾ ਸੀ ਵੀ ਜਿਹੜੇ ਚਾਹੇ ਪ੍ਰਵਾਸੀ ਬੱਚੇ ਨੇ ਚਾਹੇ ਇੱਧਰਲੇ ਬੱਚੇ ਨੇ ਹੋਰ ਰਾਜਾਂ ਦੇ ਨੇ ਵੀ ਉਹ ਬੱਚੇ ਕਿਸ ਤਰ੍ਹਾਂ ਸਾਡੀਆਂ ਵੀਡੀਓ ਦੀ ਅਡੀਕ ਕਰਦੇ ਆ ਵੀ ਕਿੰਨਾ ਇਹਨਾਂ ਨੂੰ ਉਹ ਮਨ ਰੰਜਕ ਢੰਗ ਦੇ ਨਾਲ ਸਿੱਖਦੇ ਆ ਜੀ ਖੁਸ਼ੀ ਖੁਸ਼ੀ ਸਿੱਖਦੇ ਆ ਸਰ ਵਿਦਿਆਰਥੀਆਂ ਨੂੰ ਕੀ اپیل ਕਰੋਗੇ ਖਾਸ ਕਰਕੇ ਪੰਜਾਬੀ ਭਾਸ਼ਾ ਬਾਰੇ ਕਿਸੀ ਅੰਗਰੇਜ਼ੀ ਵੱਲ ਜਿੰਦਾ ਦੀ ਦੌੜ ਲੱਗੀ ਹੋਈ ਹੈ ਮਾਪਿਆਂ ਨੂੰ ਤੇ ਬੱਚਿਆਂ ਨੂੰ ਕੀ ਸੁਨੇਹਾ ਮੇਰਾ ਕਹਿਣਾ ਜੀ ਸਾਰੀਆਂ ਭਾਸ਼ਾਵਾਂ ਸਿੱਖਣ ਬੱਚੇ ਬਿਲਕੁਲ ਸਿੱਖਣ ਪਰ ਸਭ ਤੋਂ ਪਹਿਲਾਂ ਸਾਡੀ ਜਿਹੜੀ ਨੀ ਆ ਸਾਡੀ ਜੜ੍ਹ ਆ ਸਾਡਾ ਮੂਲ ਆ ਸਾਡੀ ਮਾਂ ਬੋਲੀ ਆ ਮਾਂ ਬੋਲੀ ਪੰਜਾਬੀ ਆ ਕਿਉਂਕਿ ਮਾਂ ਬੋਲੀ ਪੰਜਾਬੀ ਦੇ ਵਿੱਚ ਸਾਨੂੰ ਲੋਰੀਆਂ ਮਿਲੀਆਂ ਦੁਆਵਾਂ ਮਿਲੀਆਂ ਅਸੀਸਾਂ ਮਿਲੀਆਂ ਸਾਡਾ ਆਲਾ ਦਵਾਲਾ ਪੰਜਾਬੀ ਮਾਂ ਬੋਲੀ ਦੇ ਵਿੱਚ ਪਲਿਆ ਜਿਹੜੀ ਬੋਲੀ ਦੇ ਵਿੱਚ ਅਸੀਂ ਪਲੇ ਹੋਈਏ ਜਿਹੜੀ ਬੋਲੀ ਦੇ ਵਿੱਚ ਅਸੀਂ ਵੱਡੇ ਹੋਈਏ ਉਹਨੇ ਸਾਨੂੰ ਬਹੁਤ ਸਾਰਾ ਗਿਆਨ ਦਿੱਤਾ ਹੁੰਦਾ ਬਹੁਤ ਕੁਝ ਦਿੱਤਾ ਹੁੰਦਾ ਸੋ ਇਸ ਤੋਂ ਸਭ ਤੋਂ ਪਹਿਲਾਂ ਸਾਰੀਆਂ ਭਾਸ਼ਾਵਾਂ ਸਿੱਖਣ ਤੋਂ ਪਹਿਲਾਂ ਜੇ ਸਾਨੂੰ ਮਾਂ ਬੋਲੀ ਪੰਜਾਬੀ ਦੇ ਵਿੱਚ ਸਾਡੀ ਮਹਾਰਤ ਆ ਤਾਂ ਅਸੀਂ ਬਾਕੀ ਭਾਸ਼ਾਵਾਂ ਸ ਬਾਕੀ ਕੁਝ ਵੀ ਕਰ ਸਕਦੇ ਆ ਬਾਕੀ ਪਾਸ਼ਾਵਾਂ ਸਿੱਖਣ ਦੇ ਨਾਲ ਨਾਲ ਬਹੁਤ ਵੱਡੀਆਂ ਖੋਜਾਂ ਵੀ ਕਰ ਸਕਦੇ ਆ ਕਿਉਂਕਿ ਸਾਡੇ ਅੰਦਰ ਜਿਹੜੇ ਖਿਆਲ ਆਉਂਦੇ ਨੇ ਬਲਬਲੇ ਆਉਂਦੇ ਨੇ ਸੋਚ ਆਉਂਦੀ ਵਿਚਾਰ ਆਉਂਦੀ ਉਹ ਮਾਂ ਬੋਲੀ ਚਾਉਂਦੀ ਆ ਸੋ ਮਾਂ ਬੋਲੀ ਸਾਡੇ ਲਈ ਇੱਕ ਰਾਹ ਦਸੇਰਾ ਬਣਦੀ ਆ ਸੋ ਸਾਰਿਆਂ ਨੂੰ ਇਹ ਸਿੱਖਣ ਦੀ ਲੋੜ ਹੈ ਜੀ